ਕੀ ਨਾਂ ਤੁਹਾਡਾ ਤੇ ਕੀ ਹਾਂਜੀ, ਕੀ ਗੱਲਬਾਤ ਹੋਈ ਹੈ?
ਮੇਰਾ ਰਮੇਸ਼ ਕੁਮਾਰ। ਗੱਲਬਾਤ ਇਹ ਹੋਈ ਵੀ ਸਵੇਰੇ ਚਾਰ ਵਜੇ ਦਾ ਟਾਈਮ ਸੀ, ਉਹਨਾਂ ਗੱਡੀ ਦੇ ਸ਼ੀਸ਼ਾ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਿਸ ਵੇਲੇ ਜਦੋਂ ਤੋੜ ਤੋੜਿਆ, ਜਿਹੜੇ ਬਾਜ ਜਦੋਂ ਆਵਾਜ਼ ਆਈ ਹੈ, ਗੁਆਂਢੀ ਮੁੰਡਾ ਉਹਨੂੰ ਮੌਕੇ 'ਤੇ ਆਣ ਕੇ ਦੇਖਿਆ, ਉੱਪਰੋਂ ਕੋਠੇ ਤੋਂ ਟਾਰਚ ਮਾਰੀ ਹੈ ਮੋਬਾਈਲ ਦੀ, ਉਹ ਬੰਦੇ ਭੱਜ ਗਏ ਆ ਇੱਧਰ ਨੂੰ ਝਾੜੀਆਂ ਵਾਲੇ ਪਾਸੇ ਨੂੰ। ਚਾਰ ਬੰਦੇ ਸੀ, ਚੰਗੇ ਉੱਚੇ ਲੰਮੇ ਜਵਾਨ ਸੀ।
ਕੱਪੜੇ ਕੁਪੜੇ ਦੇਖੇ ਜਾਣਾ?
ਕੱਪੜੇ ਕੁਛ ਤੇ ਜਾਂ ਕੋਈ ਉਹਨਾਂ ਨੇ ਕੋਈ ਨੋਟ ਵਗੈਰਾ ਸੁੱਟਿਆ ਇੱਥੇ ਕੋਈ?
ਬੱਤੀਆਂ ਬੰਦ ਸੀ, ਚਾਰ ਕਾ- ਪੰਜ ਪੰਜ ਕਾਗਜ਼ ਪਰਚੀਆਂ ਸੁੱਟੀਆਂ ਪੰਜ, ਉਹਦੇ ਤੇ ਪਾਕਿਸਤਾਨ ਜਿੰਦਾਬਾਦ ਲਿਖਿਆ ਦਾ।
ਤੇ ਕਿਆ ਇੱਧਰ ਕੋਈ ਰੇਲਵੇ ਸਟੇਸ਼ਨ ਵੀ ਪੈਂਦਾ ਜਿੱਧਰ ਉਹ ਭੱਜੇ ਆ?
ਚੱਕੀ ਪੈ ਚੱਕੀ ਮੈਂ ਕੈਂਟ ਪੈਂਦਾ।
ਤੇ ਕੀ ਕੁਝ ਪੜਿਆ ਤੁਸੀਂ ਕਿਸੇ ਨੇ?
ਉਹ ਤੇ ਲਿਖਿਆ ਦਾ ਪਾਕਿਸਤਾਨ ਜਿੰਦਾਬਾਦ। ਅਸੀਂ ਉਹ ਉਹ ਲਿਖੋ ਚਾਰ ਦੇ ਕਾਗਜ਼ ਤੇ ਕਾਗਜ਼ ਦਿਖਾ ਮੈਨੂੰ।
ਇੱਥੇ ਜੀ ਇੱਕ ਕਾਰ ਸੀ, ਉਹਦਾ ਸ਼ੀਸ਼ਾ ਤੋੜਾ ਗਿਆ ਔਰ ਇਹ ਵੀ ਜਾਣਕਾਰੀ ਕੋਈ ਮਿਲੀ ਹੈ ਕਿ ਪਾਕਿਸਤਾਨ ਨੂੰ ਲੈ ਕੇ ਕੁਝ ਪੋਸਟਰ ਇੱਥੇ ਸੁੱਟੇ ਗਏ ਸੀ। ਇਹ ਸਿਰਫ ਇੱਕ ਦਹਿਸ਼ਤ ਦਾ ਮਾਹੌਲ ਕਾਇਮ ਕਰਨ ਦੀ ਉਹਨਾਂ ਦੀ ਚਾਲ ਹੈਗੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡਾ ਪੰਜਾਬ, ਸਾਡਾ ਦੇਸ਼ ਇਕੱਠਾ ਹੈ ਔਰ ਦਹਿਸ਼ਤਗਰਦੀ ਜਿਹੜੀ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣਗੇ।
ਕਿਆ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ?
ਹਾਂਜੀ, ਇਹ ਵੀ ਪਤਾ ਲੱਗਿਆ ਕਿ ਅਰਲੀ ਮਾਰਨਿੰਗ ਪੁਲਿਸ ਆਈ ਹੈ ਔਰ ਉਹ ਜਾਂਚ ਕਰ ਰਹੀ ਹੈ ਔਰ ਸਾਰੇ ਪਹਿਲੂਆਂ ਨੂੰ ਦੇਖ ਕੇ ਉਹ ਆਪਣਾ ਕੰਮ ਕਰ ਰਹੀ ਹੈ।
ਕਹਿ ਰਹੇ ਕਿ ਪਾਕਿਸਤਾਨ ਜਿੰਦਾਬਾਦ ਨਾਰੇ, ਕੀ ਹੈਗਾ ਸਾਰਾ ਮਾਮਲਾ?
ਜੀ, ਆਪਣੇ ਕੋਲ ਅਰਲੀ ਮਾਰਨਿੰਗ ਇਨਫੋਰਮੇਸ਼ਨ ਆਈ ਸੀ ਸਾਢੇ ਚਾਰ ਪੰਜ ਵਜੇ ਕਿ ਢਾਕੀ ਦੇ ਏਰੀਏ 'ਚ ਇੱਕ ਇਨੋਵਾ ਕਾਰ ਹੈ ਅਤੇ ਉਹਦੇ ਸ਼ੀਸ਼ੇ ਕੁਛ ਤੋੜੇ ਗਏ ਹੈ ਅਤੇ ਉਹਦੇ ਬਾਅਦ ਕੁਛ ਉੱਥੇ ਸ਼ੱਕੀ ਜਿਹੜਾ ਲਿਟਰੇਚਰ ਪਿਆ ਮਿਲਿਆ, ਜਿਹਦੇ ਬਾਅਦ ਆਪਾਂ ਮੌਕੇ 'ਤੇ ਉੱਥੇ ਗਏ ਸੀ, ਸਾਰਾ ਚੀਜ਼ਾਂ ਨੂੰ ਵੈਰੀਫਾਈ ਕੀਤਾ। ਉੱਥੇ ਜਿਹੜੀਆਂ ਉਹ ਸ਼ੱਕੀ ਲਿਟਰੇਚਰ ਸਲਿੱਪਸ ਵਗੈਰਾ ਕੁਛ ਪਈਆਂ ਹੋਈ ਸੀ, ਉਹ ਪੜ੍ਹੀਆਂ ਆਪਾਂ ਅਤੇ ਬਾਕੀ ਪੂਰੇ ਹਾਲਾਤ ਦਾ ਵੀ ਜਾਇਜ਼ਾ ਲਿਆ। ਇਹਦੇ 'ਚ ਮੈਂ ਕਹਿ ਦੇਣਾ ਚਾਹੁੰਦਾ ਕਿ ਵੀ ਸਭ ਤੋਂ ਪਹਿਲੇ ਤਾਂ ਕਿਸੇ ਨੂੰ ਕੋਈ ਪੈਨਿਕ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਮਾਮਲਾ ਸ਼ਰਾਰਤ ਦਾ ਲੱਗਦਾ, ਕਿਸੇ ਨੇ ਜਾਣਬੁੱਝ ਕੇ ਸ਼ਰਾਰਤ ਕੀਤੀ ਹੈ। ਇਹਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਵਿੱਚ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਸ਼ੱਕੀ ਗੱਲ ਹਾਲੇ ਸਾਹਮਣੇ ਨਹੀਂ ਆਈ ਹੈ ਅਤੇ ਇਸ ਲਈ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰੂੰਗਾ ਕਿ ਬਿਲਕੁਲ ਪੈਨਿਕ ਨਾ ਕਰਨ। ਪੁਲਿਸ ਇਹਨੂੰ ਚੈੱਕ ਕਰ ਰਹੀ ਹੈ ਅਤੇ ਇਹ ਕਿਸੇ ਵੱਲੋਂ ਕੀਤੀ ਗਈ ਸ਼ਰਾਰਤ ਜਾਪਦੀ ਹੈ। ਮੇਬੀ ਉੱਥੇ ਜਿਹੜੀ ਗੱਡੀ ਲੱਗ ਰਹੀ ਹੈ ਇਨੋਵਾ, ਜਿਹੜੀ ਪਿਛਲੇ ਦੋ ਤਿੰਨ ਮਹੀਨੇ ਤੋਂ ਲਗਾਤਾਰ ਹੀ ਉੱਥੇ ਲੱਗ ਰਹੀ ਹੈ, ਉਹਨੂੰ ਉਹਨੂੰ ਲੈ ਕੇ ਕੋਈ ਹੋਰ ਗੱਲ ਨਾ ਹੋਵੇ, ਹੈ ਨਾ। ਇਹ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਚੈੱਕ ਕਰ ਰਹੇ ਹਾਂ। ਬਾਕੀ ਇਹਦੇ 'ਚ ਪੈਨਿਕ ਕਰਨ ਦੀ ਬਿਲਕੁਲ ਬਿਲਕੁਲ ਵੀ ਕੋਈ ਲੋੜ ਨਹੀਂ ਅਤੇ ਇਹ ਜਿਹੜੀ ਹੈ ਕਿਸੇ ਵੱਲੋਂ ਕੀਤੀ ਗਈ ਸ਼ਰਾਰਤ ਹੈ, ਜਿਹਨੂੰ ਆਪਾਂ ਜਲਦੀ ਜਿਹੜਾ ਉਹ ਸੱਚ ਦਾ ਜਾਣ ਲਵਾਂਗੇ।